ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਵਿਚਾਰ ਕਰਾਂਗੇ ਜੀ ਕਿ ਪੰਛੀਆਂ ਨੂੰ ਇਹ ਇੱਕ ਚੀਜ਼ ਪਾਉਣ ਦੇ ਨਾਲ ਤੁਹਾਡੇ ਕੋਲ ਇੰਨਾ ਪੈਸਾ ਆਵੇਗਾ ਕਿ ਸੰਭਾਲ ਨਹੀਂ ਪਾਓਗੇ। ਇਹ ਸੰਤਾਂ ਮਹਾਂਪੁਰਖਾਂ ਨੇ ਬਚਨ ਕੀਤੇ ਹਨ ਜੀ। ਸੋ ਇਸ ਬਾਰੇ ਵਿਚਾਰ ਸਾਂਝੇ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਸਾਧ ਸੰਗਤ ਜੀ, ਮਨੁੱਖ ਆਪਣੀ ਜ਼ਿੰਦਗੀ ਦੇ ਵਿੱਚ ਜਿਸ ਕੰਮ ਨੂੰ ਪਸੰਦ ਕਰਦਾ ਹੈ, ਉਹਨੂੰ ਬੜੇ ਹੀ ਚਾਅ ਤੇ ਸ਼ੌਂਕ ਨਾਲ ਕਰਦਾ ਹੈ, ਪਰ ਉਹਨਾਂ ਦੇ ਵਿੱਚੋਂ ਕੁਝ ਕੰਮ ਮਨੁੱਖ ਨੂੰ ਹਮੇਸ਼ਾ ਬਰਕਤ ਵੱਲ ਲੈ ਕੇ ਜਾਂਦੇ ਹਨ, ਕੁਝ ਕੰਮ ਹਮੇਸ਼ਾ ਘਾਟੇ ਵੱਲ ਲੈ ਕੇ ਜਾਂਦੇ ਹਨ। ਹੁਣ ਉਹ ਕਿਹੜੇ ਕੰਮ ਕੀਤੇ ਜਾਣ ਕਿ ਜੋ ਹਮੇਸ਼ਾ ਬਰਕਤ ਵੱਲ ਹੀ ਲੈ ਕੇ ਜਾਣ। ਇੱਕ ਵਾਰ ਇੱਕ ਸੰਤ ਜੀ ਬੜੇ ਸਾਰੇ ਲੋਕਾਂ ਨੂੰ ਜ਼ਿੰਦਗੀ ਦੇ ਵਿੱਚ ਸੁੱਖ ਕਿਵੇਂ ਆਵੇਗਾ ਉਸ ਦੇ ਬਾਰੇ ਹੀ ਦੱਸ ਰਹੇ ਸਨ। ਉਹ ਕਹਿਣ ਲੱਗੇ, ਮੈਂ ਮੰਗਤਿਆਂ ਨੂੰ ਬਾਦਸ਼ਾਹ ਬਣਦੇ ਹੋਏ ਵੇਖਿਆ ਹੈ, ਅਮੀਰਾਂ ਦੇ ਅਮੀਰ ਬਣਦੇ ਹੋਏ ਵੇਖੇ ਹਨ ਮੈਂ। ਐਵੇਂ ਦੇ ਅਮੀਰ ਜੋ ਸਿਰਫ ਇਸ ਜਹਾਨ ਵਿੱਚ ਹੀ ਅਮੀਰ ਹੋਣ ਤੇ ਨਾਲ-ਨਾਲ ਅਗਲੇ ਜਹਾਨ ਵਿੱਚ ਵੀ। ਮੈਂ ਉਹਨਾਂ ਦੋਵਾਂ ਜਹਾਨ ਦੇ ਅਮੀਰਾਂ ਨੂੰ ਬਣਦੇ ਹੋਏ ਵੇਖਿਆ ਹੈ। ਮੈਂ ਉਹਨਾਂ ਦਾ ਲੋਕ ਤੇ ਪਰਲੋਕ ਦੋਵੇਂ ਸੁਖਾਲੇ ਹੁੰਦੇ ਵੇਖੇ ਹਨ। ਹੁਣ ਆਪਣਾ ਲੋਕ ਤੇ ਪਰਲੋਕ ਦੋਵੇਂ ਹੀ ਸੁਖਾਲਿਆਂ ਕਰ ਲਈਏ ਤੇ ਨਾਲ ਹੀ ਨਾਲ ਆਪਣੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਸੁਖਾਲਾ ਕਰ ਗਏ ਹਨ ਉਹ ਲੋਕ। ਕਹਿੰਦੇ ਕਿ ਮੈਂ ਉਹਨਾਂ ਤੋਂ ਸਵਾਲ ਪੁੱਛਿਆ ਕਿ ਉਹ ਕਿਹੜੇ ਲੋਕ ਹਨ ਜਿਹੜੇ ਇਹ ਸੁੱਖ ਸਹੂਲਤਾਂ ਹਰ ਸਮੇਂ ਤੁਹਾਡੇ ਪਿੱਛੇ ਪਿੱਛੇ ਹੀ ਰਹਿਣਗੀਆਂ, ਇਹ ਮਾਇਆ ਤੁਹਾਡੇ ਪਿੱਛੇ ਪਿੱਛੇ ਰਹਿੰਦੀ ਹੈ, ਇਹ ਤੁਹਾਡੇ ਕੋਲ ਕਿਵੇਂ ਆਈਆਂ ਹਨ? ਤਾਂ ਉਹਨਾਂ ਕਿਹਾ ਕਿ ਅਸੀਂ ਪੰਜ ਕੰਮ ਕਰਦੇ ਸੀ, ਅੱਜ ਵੀ ਕਰਦੇ ਹਾਂ ਤੇ ਆਖਰੀ ਸਾਹ ਤੱਕ ਕਰਦੇ ਰਹਾਂਗੇ। ਇਹ ਪੰਜ ਕੰਮ ਜਿਨ੍ਹਾਂ ਨੇ ਸਾਨੂੰ ਮੰਗਤੇ ਤੋਂ ਬਾਦਸ਼ਾਹ ਬਣਾ ਦਿੱਤਾ ਹੈ। ਸੰਤ ਜੀ ਨੇ ਕਿਹਾ, ਉਹ ਕੰਮ ਮੈਨੂੰ ਵੀ ਦੱਸ ਦਿਓ ਤੇ ਹੋਰਾਂ ਨੂੰ ਵੀ ਮੈਂ ਦੱਸੂਗਾ। ਅੱਗੇ ਹੋਰਾਂ ਨੂੰ ਦੱਸ ਕੇ ਉਹਨਾਂ ਨੂੰ ਵੀ ਜ਼ਿੰਦਗੀ ਵਿੱਚ ਸੁਖਾਲਿਆਂ ਕਰ ਦੇਵਾਂਗਾ। ਸਾਧ ਸੰਗਤ ਜੀ, ਤੁਹਾਡੇ ਅੱਗੇ ਬੇਨਤੀ ਹੈ ਜੀ ਕਿ ਤੁਸੀਂ ਵੀ ਇਹ ਪੰਜ ਕੰਮ ਜ਼ਰੂਰ ਕਰਿਆ ਕਰੋ। ਜੇਕਰ ਰਿਜ਼ਕ, ਬਰਕਤ ਤੇ ਤੁਸੀਂ ਸੁਖੀ ਰਹਿਣਾ ਚਾਹੁੰਦੇ ਹੋ, ਘਰ ਵਿੱਚ ਮਾਇਆ ਦਾ ਵਾਸ ਚਾਹੁੰਦੇ ਹੋ, ਤਾਂ ਇਹ ਪੰਜ ਕੰਮ ਜ਼ਰੂਰ ਕਰੋ। ਉਸ ਤੋਂ ਪਹਿਲਾਂ ਸਾਰਿਆਂ ਅੱਗੇ ਬੇਨਤੀ ਹੈ ਜੀ ਕਿ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ ਤੇ ਆਪਣੇ ਵਿਚਾਰ ਸਾਂਝੇ ਕਰ ਦੇਣਾ ਜੀ। ਸਾਧ ਸੰਗਤ ਜੀ, ਸਭ ਤੋਂ ਪਹਿਲਾ ਕੰਮ ਤਾਂ ਅਸੀਂ ਪੰਛੀਆਂ ਨੂੰ ਚੋਗਾ ਪਾਇਆ ਕਰਦੇ ਸੀ। ਉਹਨਾਂ ਨੇ ਦੱਸਿਆ ਕਿ ਜਿਸ ਘਰ ਵਿੱਚ ਵੀ ਪਰਿੰਦਿਆਂ ਨੂੰ ਦਾਣਾ ਚੋਗਾ ਮਿਲਦਾ ਹੋਵੇ, ਉਹ ਘਰ ਫਿਰ ਕਦੇ ਵੀ ਗਰੀਬ ਨਹੀਂ ਹੋ ਸਕਦਾ, ਉੱਥੇ ਕਦੇ ਵੀ ਰਿਜ਼ਕ ਦੀ ਘਾਟ ਨਹੀਂ ਹੁੰਦੀ। ਜੇ ਕੋਈ ਪੰਛੀ ਜਨੌਰ ਤੁਹਾਡੇ ਘਰ ਆ ਕੇ ਅੰਨ ਖਾਂਦਾ ਹੈ, ਪਾਣੀ ਪੀਂਦਾ ਹੈ, ਤਾਂ ਸਮਝੋ ਇਹ ਚੰਗੇ ਦਿਨਾਂ ਦੇ ਆਉਣ ਵਾਲੀ ਨਿਸ਼ਾਨੀ ਬਣ ਜਾਂਦੀ ਹੈ।
ਜੇ ਕੋਈ ਪੰਛੀ ਉੱਡਦਾ ਉੱਡਦਾ ਤੁਹਾਡੇ ਘਰ ਆ ਜਾਂਦਾ ਹੈ, ਉਸ ਦੇ ਲਈ ਅੰਨ ਜ਼ਰੂਰ ਰੱਖਿਆ ਕਰੋ। ਜੇ ਭੁੱਖ ਹੈ ਤਾਂ ਚੋਗਾ ਪਾ ਦਿਆ ਕਰੋ, ਜੇ ਪਿਆਸ ਹੈ ਤਾਂ ਉਸ ਨੂੰ ਪਾਣੀ ਪਿਲਾ ਦਿਆ ਕਰੋ। ਪਰਮਾਤਮਾ ਨੂੰ ਮਨੁੱਖ ਦੀ ਜਦੋਂ ਦੂਸਰੇ ਮਨੁੱਖ ਦੀ ਮਦਦ ਕਰਦਾ ਇੱਦਾਂ ਵੇਖਦੇ ਹਨ ਤਾਂ ਉਹ ਬਹੁਤ ਹੀ ਪ੍ਰਸੰਨ ਹੋ ਜਾਂਦੇ ਹਨ। ਜਦੋਂ ਕੋਈ ਕੁਦਰਤੀ ਇਸ ਖਲਕਤ ਦਾ ਖਿਆਲ ਰੱਖਦਾ ਹੈ ਤਾਂ ਪਰਮਾਤਮਾ ਖੁਸ਼ ਹੋ ਜਾਂਦੇ ਹਨ। ਜਦੋਂ ਪੰਛੀ ਜਨੌਰ ਦਾਣਾ ਖਾਂਦੇ ਹਨ, ਜਿਸ ਘਰ ਤੋਂ ਉੱਡਦੇ ਹਨ, ਉਹ ਪੰਛੀ ਜਨੌਰ ਹਮੇਸ਼ਾ ਇਹੀ ਅਰਦਾਸ ਕਰਦੇ ਹਨ, ਹੇ ਪਰਮਾਤਮਾ ਸੱਚੇ ਪਾਤਸ਼ਾਹ ਅਕਾਲ ਪੁਰਖ ਜੀ, ਜਿਵੇਂ ਹੀ ਇਸ ਘਰ ਦੇ ਜੀਆਂ ਨੇ ਸਾਡੇ ਰਿਜ਼ਕ ਦਾ ਖਿਆਲ ਰੱਖਿਆ ਹੈ, ਸਾਡੀ ਰੋਜ਼ੀ ਰੋਟੀ ਦਾ ਖਿਆਲ ਰੱਖਿਆ ਹੈ, ਉਵੇਂ ਹੀ ਇਹਨਾਂ ਦੀ ਝੋਲੀ ਹਮੇਸ਼ਾ ਭਰ ਕੇ ਰੱਖੀਂ। ਜੋ ਦੂਜਿਆਂ ਨੂੰ ਦਿੰਦਾ ਹੈ, ਪਰਮਾਤਮਾ ਉਹਦੇ ਅੰਨ ਤੇ ਧਨ ਦੇ ਖਜ਼ਾਨੇ ਭਰ ਦਿੰਦੇ ਹਨ। ਇਸ ਤਰ੍ਹਾਂ ਹੀ ਪਰਮਾਤਮਾ ਆਪਣੀ ਬਰਕਤ ਦੇ ਸਾਰੇ ਬੂਹੇ ਖੋਲ੍ਹ ਦਿੰਦੇ ਹਨ। ਜਿਸ ਘਰ ਦੇ ਵਿੱਚ ਪੰਛੀ ਜਨੌਰਾਂ ਨੂੰ ਦਾਣਾ ਪਾਇਆ ਜਾਂਦਾ ਹੈ ਤੇ ਦੂਜੇ ਕਹਿੰਦੇ ਹਨ ਕਿ ਜੋ ਸਵੇਰੇ ਉੱਠ ਕੇ ਪਰਮਾਤਮਾ ਨੂੰ ਯਾਦ ਕਰਦਾ ਹੈ, ਪਰਮਾਤਮਾ ਉਸ ਨਾਲ ਤਿੰਨ ਜਾਣਿਆਂ ਨੂੰ ਹਮੇਸ਼ਾ ਰੱਖਦੇ ਹਨ। ਪਰਮਾਤਮਾ ਦਾ ਜੋ ਸਵੇਰੇ ਨਾਮ ਲੈਂਦਾ ਹੈ ਪਰਮਾਤਮਾ ਤੇ ਉਹ ਪਰਮਾਤਮਾ ਤਿੰਨ ਜਾਣਿਆਂ ਦੇ ਕੋਲ ਮਨੁੱਖਾਂ ਨੂੰ ਹਮੇਸ਼ਾ ਭੇਜਦਾ ਹੈ। ਹੁਣ ਉਹ ਤਿੰਨ ਜਾਣੇ ਕਰਦੇ ਕੀ ਹਨ? ਪਹਿਲੇ ਸਾਰਾ ਦਿਨ ਉਸ ਦਾ ਇੱਜ਼ਤ ਤੇ ਮਾਣ ਵਧਾਉਂਦੇ ਹਨ, ਉਹਦੇ ਮਾਨ ਸਨਮਾਨ ਨੂੰ ਹਰ ਪਾਸਿਓਂ ਚਾਰ ਚੰਦ ਲਾਉਂਦੇ ਹਨ। ਦੂਜਾ ਉਹਦੇ ਰਿਜ਼ਕ ਦੇ ਵਿੱਚ ਵਾਧਾ ਕਰਦੇ ਹਨ, ਉਹਦੇ ਲਈ ਹੀਲੇ ਵਸੀਲੇ ਬਣਾ ਦਿੰਦੇ ਹਨ, ਉਹਦੇ ਰਿਜ਼ਕ ਦੇ ਵਿੱਚ ਵਾਧਾ ਕਰ ਦਿੰਦੇ ਹਨ। ਤੀਜਾ ਉਹਨਾਂ ਨੂੰ ਮੁਸ਼ਕਲਾਂ ਤੋਂ ਬਾਹਰ ਕੱਢ ਦਿੰਦੇ ਹਨ। ਉਹ ਸਾਰੇ ਹੀ ਦਿਨ ਦੇ ਵਿੱਚ ਜੋ ਬੰਦੇ ਨੂੰ ਮਦਦ ਦੀ ਜ਼ਰੂਰਤ ਹੁੰਦੀ ਹੈ, ਉਹ ਮਦਦ ਕਰਦੇ ਹਨ। ਰੱਬ ਨੂੰ ਉਹ ਬੰਦਾ ਬਹੁਤ ਪਸੰਦ ਹੈ ਜੋ ਦੂਜਿਆਂ ਦੀ ਮਦਦ ਕਰਦਾ ਹੈ। ਉਹ ਜ਼ਿੰਦਗੀ ਵਿੱਚ ਕਦੇ ਵੀ ਗਰੀਬ ਨਹੀਂ ਰਹਿੰਦਾ। ਕਦੇ ਵੀ ਮਨੁੱਖ ਦੀ ਇਬਾਦਤ ਉਹਨੂੰ ਉੱਥੇ ਨਹੀਂ ਪਹੁੰਚਾਉਂਦੀ ਜਿੱਥੇ ਉਹ ਪਹੁੰਚਣਾ ਚਾਹੁੰਦਾ ਹੋਵੇ, ਪਰ ਜਿੱਥੇ ਗਰੀਬਾਂ ਦੀ ਮਦਦ ਪਹੁੰਚਾ ਦਿੰਦੀ ਹੈ। ਇੱਕ ਵਾਰ ਇੱਕ ਮਨੁੱਖ ਸੀ ਤੇ ਉਹਦੇ ਘਰ ਇੱਕ ਬੱਚੇ ਨੇ ਜਨਮ ਲੈਣਾ ਸੀ, ਪਰ ਘਰ ਵਿੱਚ ਇੱਕ ਵੀ ਪੈਸਾ ਨਹੀਂ ਸੀ। ਉਹ ਪਰੇਸ਼ਾਨ ਸੀ ਤੇ ਘਰ ਵਿੱਚ ਇੱਕ ਰੁਪਇਆ ਵੀ ਨਹੀਂ ਸੀ। ਬੱਚੇ ਨੇ ਕੁਝ ਸਮੇਂ ਵਿੱਚ ਜਨਮ ਲੈਣਾ ਸੀ। ਉਹ ਇੱਕ ਸੇਠ ਦੇ ਕੋਲ ਗਿਆ ਤੇ ਉਹਨੂੰ ਜਾ ਕੇ ਕਹਿੰਦਾ, ਮੈਨੂੰ ਕਰਜ਼ ਦੇ ਦਿਓ। ਸੇਠ ਨੇ ਉਹਨੂੰ ਕੁਝ ਵੀ ਨਾ ਦਿੱਤਾ। ਉਹ ਸੋਚ ਵਿਚਾਰ ਕਰਨ ਲੱਗਾ ਕਿ ਐਵੇਂ ਕਰਦਾ ਰਾਜੇ ਕੋਲ ਚਲਿਆ ਜਾਂਦਾ ਹਾਂ, ਉਹ ਸਾਡੀ ਮੁਸ਼ਕਿਲ ਦਾ ਹੱਲ ਕਰ ਦੇਣਗੇ। ਉਹਨੇ ਆਪਣੇ ਘਰ ਵਾਲੀ ਨੂੰ ਕਿਹਾ, ਅਸੀਂ ਦੋਵੇਂ ਜਾਣੇ ਉਸ ਮਹਿਲ ਨੂੰ ਚੱਲ ਪੈਂਦੇ ਹਾਂ। ਕਹਿੰਦੇ ਸ਼ਾਮ ਦਾ ਸਮਾਂ ਸੀ ਤੇ ਮਹਿਲ ਕੋਲ ਪਹੁੰਚਦੇ ਪਹੁੰਚਦੇ ਰਾਤ ਹੋ ਗਈ। ਮਹਿਲ ਤੋਂ ਥੋੜ੍ਹੀ ਹੀ ਦੂਰੀ ਤੇ ਕਹਿੰਦੇ ਕਿ ਇੱਕ ਰੁੱਖ ਦੇ ਥੱਲੇ ਦੋਵੇਂ ਜਾਣੇ ਬੈਠ ਕੇ ਸਵੇਰ ਹੋਣ ਦਾ ਇੰਤਜ਼ਾਰ ਕਰਨ ਲੱਗੇ। ਕਹਿੰਦੇ ਉਹ ਮਨੁੱਖ ਦੇ ਘਰ ਵਾਲੀ ਦਰਦ ਦੇ ਨਾਲ ਕੁਰਲਾਉਣ ਲੱਗੀ। ਉਹ ਹੌਸਲਾ ਦਿੰਦਾ ਤੇ ਅੱਗੋਂ ਕਹਿੰਦਾ, ਥੋੜ੍ਹਾ ਸਮਾਂ ਹੋਰ ਖੜ੍ਹ ਜਾ, ਦਿਨ ਨਿਕਲਣ ਵਾਲਾ ਹੈ, ਰਾਜੇ ਨੂੰ ਮਿਲ ਕੇ ਸਭ ਕੁਝ ਠੀਕ ਹੋ ਜਾਵੇਗਾ।
ਇਹਨਾਂ ਨੂੰ ਕੀ ਸੀ ਕਿ ਉਹ ਰਾਜਾ ਰਾਤੋਂ ਰਾਤ ਇੱਕ ਪੈਰ ਰਹਿੰਦੇ ਸਾਰੀਆਂ ਗਲੀਆਂ ਦੇ ਵਿੱਚ ਘੁੰਮ ਕੇ ਆਪ ਵੇਖਦਾ ਸੀ ਕਿ ਕੋਈ ਦੁਖੀ ਤਾਂ ਨਹੀਂ ਮੇਰੇ ਰਾਜ ਦੇ ਵਿੱਚ। ਜੇਕਰ ਕੋਈ ਦੁਖੀ ਹੈ, ਕੋਈ ਕੁੱਤਾ, ਕੋਈ ਭੁੱਖਾ ਪਿਆਸਾ ਹੈ, ਜੇ ਭੌਂਕਦਾ ਹੈ, ਪਾਪ ਦਾ ਕਰਮ ਮੇਰਾ ਹੀ ਹੈ। ਉਸ ਸਮੇਂ ਰਾਜਾ ਉੱਥੋਂ ਲੰਘ ਰਿਹਾ ਸੀ ਤੇ ਦੂਰ ਦੁਰਾਡੇ ਅੱਗ ਬਲਦੀ ਵੇਖ ਕੇ ਰਾਜੇ ਨੇ ਆਪਣੇ ਸੈਨਿਕਾਂ ਨੂੰ ਉੱਥੇ ਭੇਜਿਆ, ਵੇਖੋ ਕੋਈ ਮੁਸਾਫਿਰ ਪਰੇਸ਼ਾਨ ਤਾਂ ਨਹੀਂ ਹੋ ਰਿਹਾ। ਜਦੋਂ ਉੱਥੇ ਉਹ ਸੈਨਿਕ ਜਾਂਦਾ ਹੈ ਤੇ ਉਹ ਅੱਗੇ ਕਹਿੰਦਾ ਹੈ ਕਿ ਮੈਂ ਰਾਜੇ ਨੂੰ ਮਿਲਣਾ ਹੈ, ਰਾਜੇ ਦੀ ਮੈਨੂੰ ਜ਼ਰੂਰਤ ਹੈ। ਉਹ ਆਪ ਨਾਲ ਸਾਰਾ ਆਪਣਾ ਕਿੱਸਾ ਵੀ ਬਿਆਨ ਕਰ ਦਿੰਦਾ ਹੈ। ਰਾਜਾ ਜਲਦੀ ਦੇ ਨਾਲ ਆਪਣਾ ਉੱਥੇ ਜੋ ਵੀ ਸਨ ਉਹਨਾਂ ਨੂੰ ਬੀਬੀਆਂ ਨੂੰ ਲੈ ਕੇ ਜਾਂਦਾ ਹੈ, ਉਹਨਾਂ ਦੇ ਕੋਲ ਪਹੁੰਚ ਜਾਂਦਾ ਹੈ। ਪਰ ਕੋਈ ਵੀ ਬੀਬੀ ਕਹਿੰਦੇ ਕਿ ਉਸ ਸਮੇਂ ਨਹੀਂ ਮਿਲਦੀ। ਰਾਜੇ ਨੇ ਆਪਣੀ ਘਰਵਾਲੀ ਨੂੰ, ਰਾਣੀ ਨੂੰ ਨੇਕੀ ਦਾ ਹਿੱਸਾ ਬਣਨ ਲਈ ਕਿਹਾ। ਕਹਿੰਦਾ ਕਿ ਤੂੰ ਨੇਕੀ ਦਾ ਹਿੱਸਾ ਬਣਨਾ ਚਾਹੁੰਦੀ ਹੈ? ਉਹਨੇ ਜਲਦੀ ਨਾਲ ਸਿਰ ਹਿਲਾਇਆ। ਰਾਣੀ ਨੂੰ ਲੈ ਕੇ ਉਹ ਰਾਜਾ ਉੱਥੇ ਪਹੁੰਚਿਆ। ਰਾਣੀ ਅੰਦਰ ਚਲੀ ਗਈ। ਹੁਣ ਉਹ ਮਨੁੱਖ ਨੂੰ ਲੱਗਾ ਕਿ ਕੋਈ ਸਧਾਰਨ ਜਿਹੀ ਹੈ ਜਿਹੜਾ ਆਪਣੇ ਮੋਢੇ ਤੇ ਬਾਲਣ ਵਿੱਚ ਚੌਂਕੇ ਵਿੱਚ ਲੈ ਕੇ ਆਇਆ ਹੈ। ਅੱਗ ਬਾਲਣ ਲਈ ਠੰਡ ਦੇ ਦਿਨ ਸਨ। ਉਹ ਵਾਰ-ਵਾਰ ਕਹੀ ਜਾਵੇ ਨੌਕਰਾਂ ਵਾਂਗ ਉਹਨੂੰ ਹੁਕਮ ਦੇਈ ਜਾਵੇ ਤੇ ਰਾਜਾ ਉਸ ਦਾ ਹੁਕਮ ਮੰਨੀ ਵੀ ਜਾਵੇ। ਲੱਕੜਾਂ ਲਾ ਲਾ ਕੇ ਅੱਗ ਬਾਲੀ ਜਾਵੇ। ਇੰਨੇ ਨੂੰ ਰਾਣੀ ਅੰਦਰੋਂ ਬਾਹਰ ਆਈ ਤੇ ਜਦੋਂ ਰਾਣੀ ਆਈ ਤੇ ਰਾਣੀ ਨੇ ਕਿਹਾ, ਰਾਜਾ ਦੇਖ, ਤੇਰੇ ਦੋਸਤ ਦੇ ਘਰ ਔਲਾਦ ਨੇ ਜਨਮ ਲਿਆ ਹੈ। ਜਦੋਂ ਉਹਨੂੰ ਮਨੁੱਖ ਨੂੰ ਇਹ ਗੱਲ ਪਤਾ ਲੱਗੀ ਤੇ ਰਾਜੇ ਦੇ ਪੈਰਾਂ ਵਿੱਚ ਡਿੱਗ ਕੇ ਮਾਫੀ ਮੰਗਣ ਲੱਗਾ। ਰਾਜੇ ਨੇ ਖੜੇ ਹੋ ਕੇ ਕਿਹਾ, ਇਹ ਨਗਰ ਸਭ ਦਾ ਸਾਂਝਾ ਹੈ, ਇੱਥੇ ਸਭ ਨੂੰ ਇੱਜ਼ਤ ਮਿਲਦੀ ਹੈ, ਇੱਥੇ ਮਦਦ ਦਾ ਰਿਵਾਜ ਹੈ। ਇਸ ਤੋਂ ਆਪਾਂ ਨੂੰ ਇਹ ਸਿੱਖਣ ਨੂੰ ਮਿਲਦਾ ਹੈ ਕਿ ਸਾਧ ਸੰਗਤ ਜੀ, ਮਦਦ ਕਰਨ ਵਾਲਾ ਕਦੇ ਗਰੀਬ ਤੇ ਕਦੇ ਅਮੀਰ ਨਹੀਂ ਹੁੰਦਾ। ਮਦਦ ਕਰਨ ਵਾਲੇ ਹਮੇਸ਼ਾ ਬਾਦਸ਼ਾਹੀ ਹੀ ਹਾਸਲ ਕਰ ਲੈਂਦੇ ਹਨ। ਤੇ ਕਿਹਾ ਕਿ ਸਾਡੇ ਅਮੀਰ ਬਣਨ ਦੀ ਸਭ ਤੋਂ ਵੱਡੀ ਵਜ੍ਹਾ ਗਰੀਬਾਂ ਦੀ ਮਦਦ ਕਰਨਾ ਹੈ। ਅਗਲਾ ਕੰਮ ਆਪਣੇ ਹੱਕ ਹਲਾਲ ਦੀ ਕਿਰਤ, ਉਹਦੇ ਨਾਲ ਆਪਣੀ ਔਲਾਦ ਤੇ ਪਰਿਵਾਰ ਨੂੰ ਪਾਲਣਾ ਹੈ, ਮਾਂ ਪਿਓ ਦੀ ਸੇਵਾ ਕਰਨਾ ਤੇ ਪੰਜਵਾਂ ਸਭ ਤੋਂ ਵੱਡਾ ਕੰਮ ਹਰ ਵੇਲੇ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਹੈ। ਦਿਨ ਦੀ ਸ਼ੁਰੂਆਤ ਪਰਮਾਤਮਾ ਦੇ ਸ਼ੁਕਰਾਨੇ ਤੋਂ ਕਰਨੀ ਹੈ ਤੇ ਸੌਣ ਦੇ ਸਮੇਂ ਵੀ ਸ਼ੁਕਰਾਨਾ ਕਰਨਾ ਨਹੀਂ ਭੁੱਲਣਾ ਕਿ ਪਰਮਾਤਮਾ ਜੀ, ਤੁਸੀਂ ਸੁੱਖਾਂ ਦਾ ਦਿਨ ਬਤੀਤ ਕੀਤਾ ਹੈ। ਤੇ ਜਦੋਂ ਤੁਸੀਂ ਸਵੇਰੇ ਉੱਠਣਾ ਹੈ ਤਾਂ ਉਦੋਂ ਬੋਲਣਾ ਹੈ ਕਿ ਪਰਮਾਤਮਾ ਜੀ, ਤੁਸੀਂ ਸਾਡੀ ਰਾਤ ਸੁੱਖਾਂ ਦੀ ਬਤੀਤ ਕੀਤੀ ਹੈ। ਪਰਮਾਤਮਾ ਦਾ ਸ਼ੁਕਰਾਨਾ ਕਰਨਾ ਕਦੇ ਨਹੀਂ ਭੁੱਲਣਾ। ਜੋ ਹਰ ਸਮੇਂ ਸ਼ੁਕਰਾਨਾ ਕਰਦੇ ਹਨ, ਉਹਨਾਂ ਦੇ ਘਰ ਵਿੱਚ ਅੰਨ ਤੇ ਧਨ ਦੇ ਭੰਡਾਰ ਹਮੇਸ਼ਾ ਭਰੇ ਰਹਿੰਦੇ ਹਨ। ਇਹਨਾਂ ਪੰਜ ਗੱਲਾਂ ਨੂੰ ਪੱਲੇ ਬੰਨ੍ਹ ਲਵੋ, ਉਹ ਹਮੇਸ਼ਾ ਹੀ ਫਿਰ ਉਚਾਈਆਂ ਵੱਲ ਜਾਣਗੇ। ਇਹ ਲੋਕ ਤੇ ਪਰਲੋਕ ਫਿਰ ਦੋਵੇਂ ਹੀ ਇਹਨਾਂ ਦੇ ਸੁਖਾਲੇ ਹੋ ਜਾਣਗੇ। ਪਰਮਾਤਮਾ ਇਹਨਾਂ ਪੰਜਾਂ ਕੰਮਾਂ ਨੂੰ ਕਰਨ ਵਾਸਤੇ ਆਪਣੇ ਆਪ ਦੇ ਉਦਮ ਬਲ ਬਖਸ਼ਣ ਵਾਸਤੇ ਤੁਹਾਨੂੰ ਹਿੰਮਤ ਦੇਣਗੇ। ਪਰਮਾਤਮਾ ਉਹਨਾਂ ਵਿੱਚ ਤੁਹਾਨੂੰ ਸ਼ਾਮਿਲ ਕਰਨਗੇ ਜਿਨ੍ਹਾਂ ਦੇ ਉੱਤੇ ਪਰਮਾਤਮਾ ਦੀ ਮਿਹਰ ਹਮੇਸ਼ਾ ਲਈ ਬਣ ਜਾਂਦੀ ਹੈ।
ਉਹਨਾਂ ਦਾ ਘਰ ਪਰਿਵਾਰ ਹਮੇਸ਼ਾ ਸੁਖੀ ਵਸਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।